ਭਗਵੰਤ ਮਾਨ ਨੇ ਆਪਣੇ ਇੱਕ OSD ਤੇ ਮੀਡੀਆ ਸਲਾਹਕਾਰ ਨੂੰ ਬਚਾਉਣ ਦੇ ਲਈ ਕੇਜਰੀਵਾਲ ਦੇ ਨਾਲ ਸਿੰਗ ਫਸਾ ਲਏ। ਮੁੱਖ ਮੰਤਰੀ ਭਗਵੰਤ ਮਾਨ ਆਪਣੇ ਦੋ ਤਿੰਨ ਸਾਥੀਆਂ ਨੂੰ ਖੋਣ ਤੋਂ ਬਾਅਦ ਹੁਣ ਨਵੇਂ ਸਾਥੀ ਨਹੀਂ ਖੋਣਾ ਚਾਹੁੰਦੇ, ਜਿਸ ਕਰਕੇ ਜਿਹੜੀ ਹੈ ਉਹ ਚਾਲ ਵਿਛਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਫਾਰਗ ਕਰ ਦਿੱਤਾ ਜਾਵੇ, ਘਰ ਤੋਰ ਦਿੱਤਾ ਜਾਵੇ, ਪਰ ਮੁੱਖ ਮੰਤਰੀ ਅਜਿਹਾ ਨਹੀਂ ਕਰ ਰਹੇ। ਮੁੱਖ ਮੰਤਰੀ ਆਪਣੇ OSD ਤੇ ਮੀਡੀਆ ਸਲਾਹਕਾਰ ਨੂੰ ਬਚਾਉਣ ਦੇ ਲਈ ਆਖਰੀ ਹੰਭਲਾ ਮਾਰਨ ਦੀ ਕੋਸ਼ਿਸ਼ ਦੇ ਵਿੱਚ ਨੇ। ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਸਿੰਗ ਫਸੇ ਹੋਏ ਨੇ। ਸਭ ਕੁਝ ਚੰਗਾ ਹੈ, ਇਸ ਦੀਆਂ ਖਬਰਾਂ ਨਹੀਂ ਆ ਰਹੀਆਂ। ਮੁੱਖ ਮੰਤਰੀ ਭਗਵੰਤ ਮਾਨ ਆਪਣੇ OSD ਤੇ ਮੀਡੀਆ ਸਲਾਹਕਾਰ ਨੂੰ ਬਚਾਉਣਾ ਚਾਹੁੰਦੇ ਨੇ, ਪਰ ਆਲਾ ਹਾਈ ਕਮਾਂਡ ਨੇ ਹੁਕਮ ਦਿੱਤੇ ਨੇ ਕਿ ਇਹਨਾਂ ਨੂੰ ਭਜਾਇਆ ਜਾਵੇ, ਇਹਨਾਂ ਨੂੰ ਲਾਂਭੇ ਕੀਤਾ ਜਾਵੇ। ਮੰਤਰੀ ਮੁੱਖ ਮੰਤਰੀ ਨਾਲ ਖੁੱਲ੍ਹ ਕੇ ਨਹੀਂ ਚੱਲ ਰਹੇ। ਵਿਧਾਇਕਾਂ ਦਾ ਇੱਕ ਧੜਾ ਮੁੱਖ ਮੰਤਰੀ ਤੋਂ ਨਾਰਾਜ਼ ਹੈ। ਆਲਾ ਹਾਈ ਕਮਾਂਡ ਦੇ ਨਾਲ ਸਿੰਗ ਫਸੇ ਹੋਣ ਤੇ ਇਸ ਮਾਹੌਲ ਦੇ ਵਿੱਚ ਮੁੱਖ ਮੰਤਰੀ ਅਲੱਗ ਥਲੱਗ ਪੈ ਗਏ ਨੇ। ਆਖਿਰਕਾਰ ਉਹ ਕਿਹੜਾ OSD ਹੈ ਤੇ ਕਿਹੜਾ ਜਿਹੜਾ ਮੀਡੀਆ ਸਲਾਹਕਾਰ ਹੈ ਜਿਹਦੇ ਲਈ ਮੁੱਖ ਮੰਤਰੀ ਸਟੈਂਡ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਬਾਰੇ ਗੱਲ ਕਰਨੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਅੰਦਰ ਸਿਆਸੀ ਘਟਨਾਕ੍ਰਮ ਬੜੇ ਤੇਜ਼ੀ ਦੇ ਨਾਲ ਬਦਲ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ OSD, ਇੱਕ ਮੀਡੀਆ ਜਿਹੜਾ ਕਹਿ ਲਈਏ ਐਡਵਾਈਜ਼ਰ ਕਹਿ ਲਈਏ ਜਾਂ ਮੀਡੀਆ ਡਾਇਰੈਕਟਰ ਆਫ ਕਮਿਊਨੀਕੇਸ਼ਨ ਸੀਗੇ ਮੁੱਖ ਮੰਤਰੀ ਦੇ, ਉਹਨਾਂ ਨੂੰ ਭਜਾਇਆ ਗਿਆ, ਉਹਨਾਂ ਨੂੰ ਦਬੱਲਿਆ ਗਿਆ। ਹੁਣ ਵਾਰੀ ਦੋ ਦੀ ਹੈ। ਚਰਚਾ ਬੜੀਆਂ ਚੱਲ ਰਹੀਆਂ ਸਨ ਮਜੀਠੀਆ ਵਾਲੀ ਪੋਸਟ ਕਿ ਇੱਕ OSD ਹੋਰ ਜਿਹੜਾ ਹੈ ਉਹ ਭਜਾਇਆ ਜਾ ਸਕਦਾ ਹੈ ਤੇ ਇੱਕ ਮੀਡੀਆ ਸਲਾਹਕਾਰ ਦੀ ਜਿਹੜੀ ਤੁਹਾਨੂੰ ਮੈਂ ਜਾਣਕਾਰੀ ਦਿੱਤੀ ਹੈ। ਹੁਣ ਚਰਚਾ ਇਹ ਹੈ ਕਿ ਮੁੱਖ ਮੰਤਰੀ ਨੂੰ ਕਿਹਾ ਗਿਆ ਕਿ ਤੁਸੀਂ ਇਹਨਾਂ ਨੂੰ ਘਰੇ ਤੋਰ ਦਿਓ, ਇਹਨਾਂ ਨੂੰ ਹਟਾ ਦਿਓ, ਪਰ ਮੁੱਖ ਮੰਤਰੀ ਅਜਿਹਾ ਨਹੀਂ ਕਰ ਰਹੇ। ਜਾਣਕਾਰੀ ਦੇ ਅਨੁਸਾਰ ਪਾਰਟੀ ਹਾਈ ਕਮਾਂਡ ਨੇ ਮੁੱਖ ਮੰਤਰੀ ਨਾਲ ਤੈਨਾਤ ਇੱਕ OSD ਅਤੇ ਮੀਡੀਆ ਸਲਾਹਕਾਰ ਨੂੰ ਹਟਾਉਣ ਲਈ ਕਿਹਾ ਗਿਆ ਹੈ ਅਤੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਦੀ ਮੁੱਖ ਮੰਤਰੀ ਨੂੰ ਆਖਿਆ ਹੈ, ਪਰ ਮੁੱਖ ਮੰਤਰੀ ਫਿਲਹਾਲ ਉਸ ਤੇ ਅਮਲ ਨਹੀਂ ਕਰ ਰਹੇ। ਮੁੱਖ ਮੰਤਰੀ ਸਕੱਤਰੇਤ ਦੇ ਕੰਮਕਾਜ ਵਿੱਚ ਵੀ ਕੋਈ ਸਿੱਧਾ ਦਖਲ ਦਿੱਤੇ ਬਿਨਾਂ ਪਾਰਟੀ ਹਾਈ ਕਮਾਂਡ ਦੀ ਇੱਕ ਟੀਮ ਸਰਕਾਰ ਦੀ ਕਾਰਜਸ਼ੈਲੀਆਂ ਵਿਚਲੀਆਂ ਤਰੁੱਟੀਆਂ ਤੇ ਸੁਧਾਰਾਂ ਲਈ ਲੋੜੀਂਦੇ ਕਦਮਾਂ ਸੰਬੰਧੀ ਵੱਖ-ਵੱਖ ਲੋਕਾਂ ਦੀ ਰਾਏ ਵੀ ਲੈ ਰਹੀ ਹੈ। ਮੁੱਖ ਮੰਤਰੀ ਪਾਰਟੀ ਹਾਈ ਕਮਾਂਡ ਨਾਲ ਇੱਕ ਤਰ੍ਹਾਂ ਨਾਲ ਨਾ ਮਿਲਵਰਤਨ ਵਾਲਾ ਰਵੱਈਆ ਅਪਣਾਏ ਜਾਣ ਕਾਰਨ ਹਾਈ ਕਮਾਂਡ ਨਾਲ ਟਕਰਾਅ ਦੇ ਵਿੱਚ ਆ ਗਏ ਨੇ। ਹਾਈ ਕਮਾਂਡ ਦੀ ਸੋਚ ਅਨੁਸਾਰ ਆਪਣੀ ਤੇ ਸਰਕਾਰੀ ਕਾਰਜਸ਼ੈਲੀ ਵਿੱਚ ਤਬਦੀਲੀਆਂ ਲਿਆਉਣ ਤੋਂ ਟਾਲਾ ਵੱਟਣ ਕਾਰਨ ਮੁੱਖ ਮੰਤਰੀ ਹਾਈ ਕਮਾਂਡ ਨੂੰ ਇਹ ਸੰਦੇਸ਼ ਦੇ ਰਹੇ ਨੇ ਕਿ ਉਹ ਅਸਲ ਅਨੁਸਾਰ ਕੰਮ ਕਰਨ ਲਈ ਤਿਆਰ ਨਹੀਂ। ਮੁੱਖ ਮੰਤਰੀ ਦੇ ਅਜਿਹੇ ਰਵੱਈਏ ਤੋਂ ਬਾਅਦ ਪਾਰਟੀ ਹਾਈ ਕਮਾਂਡ ਕੀ ਰੁਖ ਅਪਣਾਏਗੀ, ਇਹ ਤਾਂ ਆਉਂਦੇ ਦਿਨਾਂ 'ਚ ਸਪਸ਼ਟ ਹੋ ਜਾਏਗਾ। ਹੁਣ ਕੌਣ ਹੋ ਸਕਦੇ ਨੇ ਸਾਰੇ, ਇਸ ਗੱਲ ਦਾ ਤਾਂ ਤੁਸੀਂ ਵੀ ਅੰਦਾਜ਼ਾ ਲਾ ਹੀ ਲਿਆ ਹੋਣਾ, ਮੈਨੂੰ ਕੀ ਦੱਸਣ ਦੀ ਲੋੜ। ਜਾਣਕਾਰ ਦੱਸਦੇ ਨੇ ਤੇ ਮੇਰਾ ਅੰਦਾਜ਼ਾ ਆ ਇਹਦੇ ਬਾਰੇ ਕੁਛ ਹੋਣੀ। ਮੀਡੀਆ ਸਲਾਹਕਾਰ ਕੌਣ ਹੈ? ਬਲਤੇਜ ਪੰਨੂ।
ਜੇ ਸਿੱਧਾ ਸਮਝਣਾ ਹੋਵੇ, ਜੇ ਅਖਬਾਰੀ ਖਬਰਾਂ ਤੋਂ ਬਾਹਰ ਜਾ ਕੇ ਤੁਸੀਂ ਇਸ਼ਾਰਿਆਂ ਤੋਂ ਬਿਨਾਂ ਸਮਝਣਾ, ਕੌਣ ਹੈ? ਬਲਤੇਜ ਪੰਨੂ। OSD ਕੌਣ ਬਚਿਆ? ਰਾਜਵੀਰ ਘੁੰਮਣ। ਇਹ ਦੋ ਹੀ ਨੇ। ਦੂਜੇ ਸੁਖਵੀਰ ਹੋਣੀ ਤਾਂ ਮੁੱਖ ਮੰਤਰੀ ਦੇ ਸਿਆਸੀ ਸਕੱਤਰ ਨੇ, ਪੋਲੀਟੀਕਲ ਸੈਕਟਰੀ ਨੇਗੇ ਮੁੱਖ ਮੰਤਰੀ ਦੇ, ਉਹ ਤਾਂ OSD ਹੈ ਨਹੀਂਗੇ। OSD Rajveer ਘੁੰਮਣ ਹੋਣੀ ਘਰਾਚੋਂ ਵਾਲੇ ਬਚੇ ਤੇ ਮੀਡੀਆ ਸਲਾਹਕਾਰ ਤਾਂ ਸਾਰਿਆਂ ਨੂੰ ਪਤਾ, ਜੇ ਕੋਈ ਊਂ ਭਰ ਦੇ ਗੂਗਲ ਤੇ ਤੁਸੀਂ ਭਰ ਲਓ media adviser to CM Punjab, ਤਾਂ ਆਪਣੇ ਆਪ ਹੀ ਇੱਕ ਬੰਦੇ ਦੀ ਫੋਟੋ ਆ ਜਾਂਦੀ ਹੈ, ਤਾਂ ਉਹ ਬਲਤੇਜ ਪੰਨੂ ਹੋਰਾਂ ਦੀ ਆਉਂਦੀ ਹੈ। ਤੁਸੀਂ ਉਹ ਵੀ ਕਿਸੇ ਨਿਆਣੇ ਨੂੰ ਵੀ ਪੁੱਛ ਲਓ ਵੀ ਮੁੱਖ ਮੰਤਰੀ ਦਾ ਮੀਡੀਆ ਸਲਾਹਕਾਰ ਕੌਣ ਹੈ, ਤਾਂ ਹਰ ਕੋਈ ਪਟਕ ਦੇਣੇ ਬੋਲਦਾ ਬਲਤੇਜ ਪੰਨੂ। ਜਾਣੀ ਕਿ ਨਾ ਚਾਹੁੰਦਿਆਂ ਹੋਇਆਂ ਵੀ ਤੁਸੀਂ ਸਮਝ ਸਕਦੇ ਹੋ ਕਿ ਕਿਸ ਦੇ ਨਾਂ ਲਿਆ ਜਾ ਰਿਹਾ। ਬਲਤੇਜ ਪੰਨੂ ਨੂੰ ਹਟਾਏ ਜਾਣ ਲਈ ਕਿਹਾ ਜਾ ਰਿਹਾ ਹੈ ਇਹਦਾ ਮਤਲਬ, ਤੇ ਰਾਜਵੀਰ ਹੋਰਾਂ ਘੁੰਮਣ ਹੋਰਾਂ ਨੂੰ ਹਟਾਉਣ ਦੇ ਲਈ ਕਿਹਾ ਜਾ ਰਿਹਾ ਹੈ। ਹੁਣ ਇਹਦੇ ਪਿੱਛੇ ਸੱਚ ਕਿੰਨਾ ਕੁ ਹੈ, ਕਿੰਨਾ ਕੁ ਝੂਠ, ਇਹ ਤਾਂ ਆਉਂਦੇ ਸਮੇਂ 'ਚ ਪਤਾ ਲੱਗੇਗਾ। ਪਰ ਜਾਣਕਾਰ ਸਪਸ਼ਟ ਕਰਦੇ ਹੈ ਕਿ ਮੁੱਖ ਮੰਤਰੀ ਨੂੰ ਕਿਹਾ ਗਿਆ ਕਿ ਇਹਨਾਂ ਦੀਆਂ ਸੇਵਾਵਾਂ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤੀਆਂ ਜਾਣ, ਮੁੱਖ ਮੰਤਰੀ ਟਾਲਾ ਵੱਟ ਰਹੇ ਨੇ। ਹੁਣ ਬਲਤੇਜ ਪੰਨੂ ਜਾਂ ਰਾਜਵੀਰ ਘੁੰਮਣ ਨੂੰ ਜੇ ਹਟਾਇਆ ਜਾਂਦਾ ਹੈ ਜਾਂ ਮੁੱਖ ਮੰਤਰੀ ਸਟੈਂਡ ਲੈ ਰਹੇ ਨੇ, ਫਿਰ ਮੁੱਖ ਮੰਤਰੀ ਨੇ ਓਂਕਾਰ ਸਿੰਘ ਲਈ ਕਿਉਂ ਨਹੀਂ ਲਿਆ, ਫਿਰ ਮੁੱਖ ਮੰਤਰੀ ਨੇ ਨਵਨੀਤ ਵਧਵਾ ਲਈ ਕਿਉਂ ਨਹੀਂ ਲਿਆ? ਇਹ ਵੀ ਇੱਕ ਸਵਾਲ ਪੈਦਾ ਹੋਣਾ ਆ। ਚਲੋ ਖੈਰ ਆ, ਉਹ ਉਹਨਾਂ ਦਾ ਆਪਣਾ ਨਿੱਜੀ ਮਸਲਾ ਹੈ ਕਿ ਉਹਨਾਂ ਨੇ ਕਿਹਦੇ ਲਈ ਸਟੈਂਡ ਲੈਣਾ, ਕਿਹਦੇ ਲਈ ਨਹੀਂ ਲੈਣਾ। ਸੂਤਰਾਂ ਦੇ ਅਨੁਸਾਰ ਹਾਈ ਕਮਾਨ ਨੇ ਰੇਤ ਬਜਰੀ ਦੀ ਨਜਾਇਜ਼ ਮਾਈਨਿੰਗ ਅਤੇ ਕੇਬਲ ਨੈਟਵਰਕ ਦੇ ਘੁਟਾਲਿਆਂ ਸੰਬੰਧੀ ਵੀ ਆਪਣੇ ਪੱਧਰ ਤੇ ਜਾਣਕਾਰੀਆਂ ਇਕੱਠੀਆਂ ਕੀਤੀਆਂ ਨੇ। ਇਸ ਸੰਬੰਧੀ ਕਾਰਵਾਈ ਹੋਣ ਦੀਆਂ ਵੀ ਖਬਰਾਂ ਨੇ। ਜੇਕਰ ਭਗਵੰਤ ਮਾਨ ਆਪਣੇ ਕੁਝ ਵਿਅਕਤੀਆਂ ਦੀ ਛਾਂਟੀ ਨਾ ਕਰਨ ਅਤੇ ਕੁਝ ਹੋਰ ਨਾਲ ਖੜ੍ਹੇ ਹੋਣ ਦੇ ਆਪਣੇ ਪੱਖ ਕਾਰਨ ਪਾਰਟੀ ਹਾਈ ਕਮਾਨ ਨਾਲ ਟਕਰਾਅ ਚਾਹੁੰਦੇ ਨੇ, ਤਾਂ ਪਾਰਟੀ ਨੂੰ ਵੀ ਉਸ ਦਾ ਨੋਟਿਸ ਲੈਣਾ ਪਵੇਗਾ। ਵਰਣਨਯੋਗ ਹੈ ਕਿ ਪੈਦਾ ਹੋਈ ਅਜਿਹੀ ਸਥਿਤੀ ਅਤੇ ਪ੍ਰਸ਼ਾਸਨ ਵਿਚਾਲੇ ਗੈਰ ਯਕੀਨੀ ਹਾਲਾਤਾਂ ਦਾ ਵੀ ਸਰਕਾਰ ਦੇ ਕੰਮਕਾਜ ਤੇ ਅਸਰ ਪੈ ਰਿਹਾ, ਜਦੋਂ ਕਿ ਸਰਕਾਰ ਪਹਿਲਾਂ ਹੀ ਵਿੱਤੀ ਸੰਕਟ, ਝੋਨੇ ਦੀ ਖਰੀਦ ਦੀਆਂ ਮੁਸ਼ਕਲਾਂ, ਮਗਰਲੇ ਸਮੇਂ ਦੌਰਾਨ ਪੰਜਾਬ 'ਚੋਂ ਚੌਲ ਦੇ ਸਟਾਕ ਦੀ ਦੂਜੇ ਰਾਜਾਂ ਨੂੰ ਢੁਆਈ ਨਾ ਹੋਣ ਸਕਣ ਸਣੇ ਕਈ ਮੁਸ਼ਕਲਾਂ 'ਚ ਉਲਝੀ ਹੋਈ ਹੈ ਅਤੇ ਝੋਨੇ ਦੀ ਖਰੀਦ ਸੰਭਾਲ ਵਿਸ਼ੇਸ਼ ਕਰਕੇ ਸਰਕਾਰ ਲਈ ਵੱਡੀ ਚੁਣੌਤੀ ਬਣ ਚੁੱਕੀ ਹੈ। ਸਿਆਸੀ ਅਸਥਿਰਤਾ ਦਾ ਪ੍ਰਸ਼ਾਸਨਿਕ ਢਾਂਚੇ ਤੇ ਵੀ ਅਸਰ ਪੈਣਾ ਸੁਭਾਵਿਕ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਜਿਵੇਂ ਜਨਤਕ ਪੱਧਰ ਤੇ ਸਰਕਾਰੀ ਤੰਤਰ ਦਾ ਵਿਰੋਧ ਹੋ ਰਿਹਾ, ਉਹ ਵੀ ਇਸ ਦੀ ਮੂੰਹ ਬੋਲਦੀ ਤਸਵੀਰ ਪੇਸ਼ ਕਰਦਾ ਹੈ। ਚਰਚਾਵਾਂ ਤਾਂ ਇਸ ਤੋਂ ਇਲਾਵਾ ਵੀ ਕਈ ਚੱਲ ਰਹੀਆਂ ਨੇ। ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਲੱਗੇ ਵੱਡੇ ਧੱਕੇ ਅਤੇ ਸੂਬੇ 'ਚ ਪੰਜਾਬ ਸਰਕਾਰ ਦੇ ਡਿੱਗ ਰਹੇ ਲਗਾਤਾਰ ਅਕਸ ਅਤੇ ਸਰਕਾਰ ਦੇ ਇੱਕ ਤੋਂ ਬਾਅਦ ਦੂਜੀ ਸਮੱਸਿਆ ਵਿੱਚ ਉਲਝਣ ਤੋਂ ਪਰੇਸ਼ਾਨ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਕੰਮਕਾਜ ਅਤੇ ਮੁੱਖ ਮੰਤਰੀ ਸਕੱਤਰੇਤ ਦੀ ਕਾਰਜਸ਼ੈਲੀ ਵਿੱਚ ਸੁਧਾਰ ਲਿਆਉਣ ਲਈ ਜੋ ਫੈਸਲੇ ਲਏ ਜਾ ਰਹੇ ਨੇ, ਅਤੇ ਮੁੱਖ ਮੰਤਰੀ ਨਾਲ ਤੈਨਾਤ ਕੁਝ ਅਧਿਕਾਰੀਆਂ ਨੂੰ ਲਾਂਭੇ ਕੀਤਾ ਜਾ ਰਿਹਾ। ਮੁੱਖ ਮੰਤਰੀ ਉਸ ਤੋਂ ਪਾਰਟੀ ਹਾਈਕਮਾਨ ਤੋਂ ਕਾਫੀ ਨਾਰਾਜ਼ ਨੇ। ਇਹ ਵੀ ਮਹਿਸੂਸ ਕੀਤਾ ਜਾ ਰਿਹਾ ਕਿ ਮੁੱਖ ਮੰਤਰੀ ਇੱਕ ਤਰ੍ਹਾਂ ਨਾਲ ਅਲੱਗ ਥਲੱਗ ਪੈ ਚੁੱਕੇ ਨੇ। ਸੂਤਰ ਦੱਸਦੇ ਨੇ ਕਿ ਪਾਰਟੀ ਹਾਈਕਮਾਨ ਵੱਲੋਂ ਜਿਨ੍ਹਾਂ ਮੰਤਰੀਆਂ ਤੇ ਮੁੱਖ ਮੰਤਰੀਆਂ ਨਾਲ ਤੈਨਾਤ ਅਧਿਕਾਰੀਆਂ ਦੀ ਛਾਂਟੀ ਕੀਤੀ ਗਈ ਹੈ, ਉਹ ਪਾਰਟੀ ਨੂੰ ਮਿਲ ਰਹੀਆਂ ਸ਼ਿਕਾਇਤਾਂ ਦੀ ਬਕਾਇਦਾ ਜਾਂਚ ਤੋਂ ਬਾਅਦ ਕੀਤੀ ਗਈ ਹੈ, ਕਿਉਂਕਿ ਪਾਰਟੀ ਦਾ ਅਕਸ ਖਰਾਬ ਕਰਨ ਵਿੱਚ ਕਿਸੇ ਨੂੰ ਵੀ ਜਿਹੜੀ ਹੈ ਪਾਰਟੀ ਹਾਈਕਮਾਨ ਦਾ ਕਹਿਣਾ ਕਿ ਇਜਾਜ਼ਤ ਨਹੀਂ ਦਿੱਤੀ ਜਾਏਗੀ। ਬਾਕੀ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ, ਹੁਣ ਕਈ ਮੀਡੀਆ ਅਦਾਰੇ, ਕਈ ਅਖਬਾਰ, ਕਈ ਚੈਨਲ ਨਾਂ ਨਹੀਂ ਲੈ ਰਹੇ, ਨਹੀਂ ਲੈਣਾ ਚਾਹੀਦਾ ਜੀ, ਜਾਣਕਾਰੀ ਨਹੀਂ। ਮੇਰਾ ਸਿਰਫ ਅੰਦਾਜ਼ਾ ਹੈ ਕਿ ਮੀਡੀਆ ਸਲਾਹਕਾਰ ਬਲਤੇਜ ਪੰਨੂ ਹੋ ਸਕਦੇ ਹੈ ਤੇ OSD to CM Punjab Rajveer Ghuman ਹੋਰੀ ਹੋ ਸਕਦੇ ਹੈ। ਇਹੀ ਜਿਹੜੀ ਛਾਂਟੀ ਹੈ, ਕਹਿ ਸਕਦੇ ਆ ਇਹਨਾਂ ਦੀ ਛੁੱਟੀ ਹੈ ਤੇ ਮੁੱਖ ਮੰਤਰੀ ਇਹਨਾਂ ਦੇ ਲਈ ਸਟੈਂਡ ਲੈ ਕੇ ਖੜੇ ਨੇ। ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਪੰਜਾਬ ਦੇ ਵਿੱਚ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਹਾਈ ਕਮਾਨ ਦਾ ਟਕਰਾਅ ਕਿਤੇ ਪੰਜਾਬ ਨੂੰ ਕਿਸੇ ਹੋਰ ਪਾਸੇ ਵੱਲ ਨਾ ਲੈ ਤੁਰੇ। ਮੁੱਖ ਮੰਤਰੀ ਨੂੰ ਚਾਹੀਦਾ ਕਿ ਜੇਕਰ ਨਹੀਂ ਹਾਈ ਕਮਾਨ ਨਾਲ ਨਿਭ ਰਹੀ ਤਾਂ ਸਾਈਡ ਤੇ ਪਾਸੇ ਹੋ ਜਾਣਾ ਚਾਹੀਦਾ। ਜੇ ਤੁਹਾਡੇ ਨਾਲ ਨੰਬਰ ਹੈ ਵਿਧਾਨ ਸਭਾ ਦੇ ਅੰਦਰ, ਤੁਸੀਂ ਫੀਲ ਕਰਦੇ ਹੋ ਕਿ ਵਿਧਾਨ ਸਭਾ 'ਚ ਤੁਹਾਡੇ ਕੋਲ ਨੰਬਰ ਹੈਗਾ ਜਿਹੜਾ ਤੁਹਾਡੀ ਅਗਵਾਈ ਦੇ ਵਿੱਚ ਭਰੋਸੇਯੋਗਤਾ ਦਿਖਾਉਂਦਾ ਹੈ, ਭਰੋਸਾ ਦਿਖਾਉਂਦਾ ਹੈ, ਤਾਂ ਅੱਡ ਹੋ ਜਾਓ, ਕਿੱਡੀ ਕੁ ਗੱਲ ਹੈ। ਜੇ ਤੁਹਾਨੂੰ ਹਾਈ ਕਮਾਨ ਤੰਗ ਕਰ ਰਹੀ ਹੈ, ਤੁਹਾਡੇ ਹਿਸਾਬ ਤੁਸੀਂ ਸਹੀ ਕੰਮ ਕਰ ਰਹੇ ਹੋ, ਤੁਹਾਨੂੰ ਨਹੀਂ ਕਰਨ ਦਿੱਤਾ ਜਾ ਰਿਹਾ, ਤੁਹਾਡੇ ਬੰਦਿਆਂ ਨੂੰ ਭਜਾਇਆ ਜਾ ਰਿਹਾ ਬਿਨਾਂ ਵਜ੍ਹਾ ਤੋਂ, ਤਾਂ ਸਾਈਡ 'ਤੇ ਹੋ ਜਾਓ, ਨਵੀਂ ਪਾਰਟੀ ਬਣਵਾਓ ਕਿਸੇ ਤੋਂ ਤੇ ਉਹ 'ਚ ਆਪਣੇ MLA ਸ਼ਾਮਲ ਕਰੋ। ਤੁਹਾਨੂੰ ਸਲਾਹ ਵੀ ਮੈਂ ਦੇ ਦਿੰਦਾ ਕਿਵੇਂ ਹੋਣਾ ਹੈ, ਸ਼ਾਮਲ ਕਰੋ, ਗੱਲ ਖਤਮ। ਨਹੀਂ ਤਾਂ ਫਿਰ ਚੁੱਪ ਕਰਕੇ ਜਿਹੜੀ ਤਨਖਾਹ 'ਤੇ ਕੰਮ ਕਰਦੇ ਹੋ ਕਰੀ ਚਲੋ, ਫਿਰ ਗੁੱਸੇ ਗਿਲੇ ਕਰਨ ਵਾਲੀ, ਨਾਰਾਜ਼ ਖਫਾ ਹੋਣ ਵਾਲੀ ਕੋਈ ਗੱਲ ਹੀ ਨਹੀਂ। ਫਿਰ ਚੁੱਪ ਕਰਕੇ, ਕਿਉਂਕਿ ਇਸ ਨਾਲ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਝੋਨੇ ਦੀ ਖਰੀਦ ਤੇ ਵਢਾਈ ਦਾ ਸੀਜ਼ਨ ਦੋਨੇ ਪੈਰਲਲ ਚੱਲ ਰਹੇ ਨੇ, ਮੰਡੀਆਂ ਸੁੰਨੀਆਂ ਪਈਆਂ ਨੇਗੀਆਂ, ਝੋਨਾ ਆ ਰਿਹਾ, ਪ੍ਰਾਈਵੇਟ ਫਰਮਾਂ ਖਰੀਦ ਰਹੀਆਂ ਨੇ, ਸੈਲਰ ਮਾਲਕ, ਆੜ੍ਹਤੀਏ, ਮਜ਼ਦੂਰ ਤੁਹਾਡੇ ਨਾਲ ਰਲ ਕੇ ਰਾਜ਼ੀ ਨਹੀਂ, ਖਫਾ ਨੇ, ਤੁਸੀਂ ਉਹਨਾਂ ਦੀਆਂ ਮੰਗਾਂ ਵੱਲ 3 ਸਾਲ, 2.5-3 ਸਾਲਾਂ 'ਚ ਧਿਆਨ ਨਹੀਂ ਦਿੱਤਾ। ਇਹ ਸਾਰੀਆਂ ਚੀਜ਼ਾਂ ਨੇ। ਅਜਿਹੀ ਸਥਿਤੀ ਦੇ ਵਿੱਚ ਜੇਕਰ ਸਿਆਸੀ ਅਸਥਿਰਤਾ ਆਉਂਦੀ ਹੈ ਤਾਂ ਇਹਦਾ ਸਿੱਧਾ ਅਸਰ ਇਹਨਾਂ ਸਾਰੀਆਂ ਚੀਜ਼ਾਂ 'ਤੇ ਪੈਣਾ। ਇਸ ਤੋਂ ਬਚਣ ਦੇ ਲਈ, ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਦੇ ਲਈ ਤੁਹਾਨੂੰ ਕੋਈ ਠੋਸ ਸਿਆਸੀ ਫੈਸਲਾ ਲੈਣ ਦੀ ਇਸ ਸਮੇਂ ਲੋੜ ਹੈ ਤੇ ਤੁਹਾਨੂੰ ਉਹ ਸਮੇਂ ਦੇ ਅਨੁਸਾਰ ਲੈ ਲੈਣਾ ਚਾਹੀਦਾ।